Hello, hello. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਲੰਗਰ ਚੱਲ ਰਿਹਾ ਵਾ, ਜਿਸ ਮਾਈ ਭਾਈ ਨੇ ਲੰਗਰ ਛਕਣਾ, ਲੰਗਰ ਛਕ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਚੱਲ ਰਹੀ ਆ ਤਵੇ ਵਾਲੀ ਮਸ਼ੀਨ, ਤਵੇ ਵਾਲੀ ਮਸ਼ੀਨ।
ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ। ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ। ਤੇ ਪਤਨੀ ਨਿਭਦੀ ਹੁਣ ਛੱਡ ਦੇ ਵੈਰ ਨੇ, ਵੈਰ ਨੇ, ਯਾਰੀ ਤੇ ਪਤਨੀ ਨਿਭਦੀ, ਛੱਡ ਦੇ ਵੈਰ ਨੇ ਯਾਰੀ।
ਸਾਰੀ ਦੁਨੀਆ ਵੈਰੀ ਹੋ ਗਈ, ਅੱਖਾਂ ਜੱਟਾਂ ਦੀਆਂ ਲੜੀਆਂ। ਆਉਂਦਾ ਜਾਂਦਾ ਦੇਖ ਤੈਨੂੰ, ਆਂਢ ਗੁਆਂਢ ਖੜੇ ਛੱਡ ਕੇ ਭੰਨ ਦੇਖਣ ਕੁੜੀਆਂ, ਦੇਖਣ ਕੁੜੀਆਂ, ਖੜੇ ਛੱਡ ਕੇ ਕੁੜੀਆਂ ਖੜੀਆਂ। ਪੁੱਤ ਜੱਟਾਂ ਦਾ ਘੱਟ ਨੀ ਕਰਦਾ, ਚੱਲੂ ਚੜ੍ਹਾ ਕੇ ਲੀਕਾਂ। ਪੁੱਤ ਜੇਲ੍ਹ ਤੇਰੇ ਮਿਲਣੀ ਆ ਕੇ, ਕਰੀਂ ਨਾ ਬਹਿਸ ਪੁਲੀਸਾਂ ਨੀ, ਯਾਰ ਤੇਰਾ ਮੰਨਿਆ ਗਿਆ, ਭੁਗਤੇਂਗੀ ਆਪੇ, ਤੂੰ ਭੁਗਤੇਂਗੀ ਆਪ ਆ ਗਿਆ, ਭੁਗਤੇਂਗੀ ਆਪ ਤਰੀਕਾਂ। ਮੈਨੂੰ ਬੋਲ ਮਿੱਤਰਾ ਤੇ ਲੋਹੇ ਨਾਖੇ, ਇੱਕ ਪਾਸੇ ਤਾਂ ਤੂੰ ਹਾਣੀਆਂ, ਦੂਜੇ ਪਾਸੇ ਮਾਪੇ। ਮੈਂ ਲੜਨਾ ਵਕੀਲ ਸੱਦ ਕੇ, ਬੜੀ ਕਰਾ ਲਊਂ, ਬੜੀ ਕਰਾ ਲਊਂ ਸੱਦ ਕੇ, ਬੜੀ ਕਰਾ ਲਊਂ। ਮੁੰਡਾ ਉੱਤੇ ਜੁੜ ਕੇ ਬਹਿੰਦੀ ਨਿੱਤ ਮੁੰਡਿਆਂ ਦੀ ਕਹਾਣੀ। ਗੋਰੇ ਰੰਗ ਦੇ ਸੁਪਨੇ ਪਵਾ ਕੇ ਕਰਦੇ ਮੇਰੇ ਹਾਣੀ। ਕੁੜੀਆਂ ਦੇ ਅੜ ਗਏ ਹੁਣ ਮਿੱਤਰੂ ਬਣੇ ਨੇ, ਉਹ ਮਿੱਤਰੂ ਬਣੇ ਨੇ, ਅੜ ਗਏ ਹੁਣ ਮਿੱਤਰੂ ਬਣੇ ਨੇ ਖਾਣੀ। ਹੱਥ ਜੋੜਦੀ ਤੇਰੇ ਮੂਹਰੇ ਲੱਖ ਬਹਾਨੇ ਪਾਵਾਂ। ਬਾਪੂ ਮੇਰਾ ਧਰਮ ਸੁਭਾਣਾ, ਭਾਈ ਅਗਲੀਆਂ ਨਾਲਾਂ ਕੋਲੋਂ ਆ ਜਾਊਗਾ, ਨਾ ਕੱਢ ਮਿੱਤਰਾ, ਨਾ ਕੱਢ ਮਿੱਤਰਾ ਗਾਲਾਂ ਕੋਲੋਂ, ਨਾ ਕੱਢ ਮਿੱਤਰਾ ਗਾਲਾਂ। ਦੱਸ ਚਮਕੀਲੇ ਮੂਹਰੇ ਵੈਰ ਨੇ ਕੌਣ ਚੱਕੂਗਾ ਝੇੜਾ? ਕੱਲਾ ਕੱਲਾ ਮੈਂ ਕੁੱਟ ਕੇ ਮਾਰ ਦੂੰ, ਲੁੰਗ ਲਾਣਾ ਕੰਮ ਤੇਰਾ ਨੀ, ਦੋਏ ਤੇਰਾ ਇੱਕੋ ਜਿਹੀਆਂ, ਹੋ ਜੂ ਹੁਣੇ ਨਬੇੜਾ ਨੀ, ਦੋਏ ਤੇਰਾ ਇੱਕੋ ਜਿਹੀਆਂ, ਹੋ ਜੂ ਹੁਣੇ ਨਬੇੜਾ, ਹੋ ਜੂ ਹੁਣੇ, ਹੋ ਜੂ ਹੁਣੇ ਨਬੇੜਾ।
ਇਹ ਕੋਈ ਹੋਰ ਗਾਉਂਦੀ ਸੀ ਪਹਿਲਾਂ?
ਨਹੀਂ, ਨਹੀਂ, ਅਮਰਜੋਤ ਹੀ ਆ ਬਈ।
ਉਹੀ ਆ ਇਹ।
ਫੜਾ ਬਾਈ, ਤੇਰੀ ਕਰਾਂ। ਆ ਦੇਖੀਂ ਬਾਈ, ਸਾਈਡ ਤੇ ਯਾਰ।
ਬੋਲੋ ਬਈ ਚਮਕੀਲੇ ਬਾਬੇ ਦੀ ਜੈ। ਚਮਕੀਲੇ ਬਾਬੇ ਦੀ।
ਸਾਰੇ ਚਮਕੀਲੇ ਬਾਬੇ ਦੀ ਜੈ। ਬਾਬਾ ਕਿਰਪਾ ਕਰੀ ਗਿਆ।
ਖਿੱਚੇ ਮੇਰੀ ਵੀ
ਹਾਂਜੀ, ਹਾਂਜੀ, ਜਿਹੜੇ ਕਲਾਕਾਰ ਹੁੰਦੇ ਨੇ ਜੀ ਔਰ ਸਿਖਰਾਂ ਦੇ ਵਾਲੀ ਭਾਬੀ ਆ। ਔਰ ਕਹਿਣ ਦੇ ਮਤਲਬ ਔਰ ਬਰਸੀਆਂ ਤੇ ਰੌਣਕਾਂ ਲੱਗਦੀਆਂ ਹੀ ਨੇ ਕਿ ਨਹੀਂ? ਇਹ ਉਹ ਭਾਬੀ ਆ ਜਿਹਨੂੰ ਕਹਿਣ ਦੇ ਮਤਲਬ ਦਿਲਜੀਤ ਭਾਜੀ ਸਾਡੇ ਔਰ ਜੱਟ ਜੂਲੀਅਟ 3 ਦੇ ਵਿੱਚ ਲੈ ਕੇ ਆਏ ਨੇ। ਉਸ ਤੋਂ ਪਹਿਲਾਂ ਉਹ ਲੈ ਕੇ ਆਏ ਨੇ ਚਮਕੀਲਾ ਮੂਵੀ, ਔਰ ਚਮਕੀਲਾ ਮੂਵੀ ਤੁਸੀਂ ਸਾਰਿਆਂ ਨੇ ਵੇਖੀ ਹੋਊਗੀ। ਮੈਂ ਕਹਿੰਦਾ ਦਿਲਜੀਤ ਭਾਜੀ ਔਰ ਜਿਹੋ ਜਿਹਾ ਉਹਨਾਂ ਦਾ ਨਾਮ ਆ ਦਿਲਜੀਤ ਭਾਜੀ ਦਾ, ਓਨਾ ਹੀ ਉਹਨਾਂ ਦਾ ਦਿਲ ਹੈ ਨਾ ਜੀ। ਔਰ ਹੁਣ ਤੁਸੀਂ ਦੇਖਣਾ ਵੀ ਲੁਧਿਆਣੇ ਦੇ ਵਿੱਚ ਆਏ ਦਿਲਜੀਤ ਭਾਜੀ, ਉਹਨਾਂ ਨੇ ਮੁਹੰਮਦ ਸਦੀਕ ਚੁਣਿਆ ਅਤੇ ਮੁਹੰਮਦ
ਸਾਰੇ ਦਰਸ਼ਕਾਂ ਨੂੰ ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ ਕਿ ਜਿੱਥੇ ਅੱਗੇ ਮੇਲਾ ਲੱਗਿਆ ਸੀ, ਜਗ੍ਹਾ ਚੇਂਜ ਕਰਤੀ। ਸਮਾਧ ਤੋਂ ਖੱਬੇ ਹੱਥ ਮੁੜ ਕੇ ਸਾਹਮਣੇ ਵੱਡਾ ਪੰਡਾਲ ਲੱਗਿਆ ਹੋਇਆ, ਮੇਲਾ ਸ਼ੁਰੂ ਹੋ ਚੁੱਕਿਆ ਤੇ ਸਾਰਿਆਂ ਨੂੰ ਬੇਨਤੀ ਹੈ ਉੱਥੇ ਪਹੁੰਚੋ। ਹੋਰ ਬੇਨਤੀ ਹੈ ਕਿ ਇਹ ਜਿਹੜਾ ਲੰਗਰ ਲਾਇਆ ਹੋਇਆ ਪਿੰਡੋਂ ਆਇਆ ਜੀ, ਉਹਦੀ
ਚਮਕੀਲਾ ਉਹਨੇ ਚੜ ਚੜ ਕੇ ਨੀ ਨਦੀਆਂ ਦਾ ਨਜ਼ਾ ਕਰ ਗਿਆ, ਚੜ ਚੜ ਤੇ ਕਰਕੇ ਨੀ।
ਭੁੱਲ ਗਈ ਮੈਂ ਘੁੰਡ ਕੱਢਣਾ, ਜੇ ਚਾਵੇ ਮਾਫ਼ ਕਰੀਂ, ਭੁੱਲ ਗਈ ਮੈਂ ਘੁੰਡ ਕੱਢਣਾ। ਵੱਡੀਆਂ ਘਰਾਂ ਦੀਆਂ ਉੱਚੀਆਂ ਹਵੇਲੀਆਂ ਤੈਂ ਚੁੱਪ ਵਾਲੀ ਛੰਨ ਵੇ।
ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਚੀਕ ਨਾ ਪਾਉਂਦੀ। ਉੱਚੇ ਟਿੱਬੇ ਤੇ ਤਾਣਾ ਤਣਦੀ ਏ, ਤਾਣਾ ਚੀਕ ਨਾ ਪਾਉਂਦੀ। ਉਹ ਸਾਰਾ ਪਿੰਡ ਤੈਨੂੰ ਪਿੱਤਰਾਂ ਕਰਦਾ, ਕਿਉਂ ਬੂਹੇ ਵਿੱਚ ਲਾਉਂਦੀ ਏ ਜੱਟ ਬੂਟੇ ਤੇ, ਹਜ਼ਾਰ ਮਾਂ ਦਿਖਾਉਂਦੀ ਏ ਜੱਟ ਬੂਟੇ ਤੇ।
ਤੂੰ ਦੂਜਾ ਦਿਨ ਨਾ ਦਾ ਖਰਚੀਂ, ਨਵੇਂ ਸ਼ਿਕਾਰ ਪਛਾਵੇਂ। ਤੇ ਪਗੜੀ ਖੋਲਾ ਚਾਦਰਾ ਖਰਚੀ ਸੰਭਲਦਾ ਜਾਵੇ।
ਉਹ ਨਿੱਕੀ ਸਾਲੀ ਜੇ ਬਣਦੀ ਭਾਬੀ ਪਿੰਡ ਵਿੱਚ ਚਰਚਾ ਹੋਣੀ। ਔਰ ਪੂਰੇ ਪੂਰੇ ਅੰਗ ਰੇਸ਼ਮ ਵਰਗੀ ਨੀ ਚੰਨ ਦੇ ਨਾਲੋਂ ਸੋਹਣੀ। ਉਹ ਲੋਕ ਕਹਿਣਗੇ ਸੱਚ ਵਿਆਹੀ, ਪੈਰ ਪੁੱਜੇ ਨਾ ਲਾਉਂਦੀ ਨੀ ਉੱਡ ਚੱਕ ਕਬੂਤਰੀਏ। ਚਾਦਰਾਂ ਮਾਰਦੀ ਆਉਂਦੀ ਨੀ ਉੱਡ ਚੱਕ ਕਬੂਤਰੀਏ।
ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਉਹ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਨੇ ਗੱਲ ਪੈ ਸਮਝਾਉਂਦਾ। ਉਹ ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਚਮਕੀਲਿਆ ਵੇ ਅੱਜ ਹਰ ਦਿਲ ਰੋਵੇ, ਕੀ ਦੱਸੀਏ ਕਿੰਜ ਬੈਠੇ ਆਂ ਦਿਲ ਪੱਥਰ ਕਰਕੇ, ਬਿਨ ਤੇਰੇ ਅਸੀਂ ਝੱਲਿਆ ਜਿਉਂਦੇ ਮਰ ਮਰ ਕੇ ਵੇ, ਬਿਨ ਤੇਰੇ ਅਸੀਂ ਝੱਲਿਆ ਜਿਉਂਦੇ ਮਰ ਮਰ ਕੇ। ਢੈਪੀ ਦੇ ਗਰੇਵਾਲ ਦੀ, ਢੈਪੀ ਦੇ ਗਰੇਵਾਲ ਦੀ ਅੱਜ ਕੱਲ੍ਹ ਮੰਮੀ ਰੋਵੇ, ਤੇਰੀ ਯਾਦ ਵਿੱਚ ਚਮਕੀਲਿਆ ਵੇ ਅੱਜ ਹਰ ਦਿਲ ਰੋਵੇ। ਛੋਟੀ ਯਾਦ ਚ ਅਮਰ ਜੋੜੀਏ ਨੀ ਅੱਜ ਹਰ ਦਿਲ ਰੋਵੇ, ਯਾਦ ਵਿੱਚ ਚਮਕੀਲਿਆ ਵੇ ਅੱਜ ਹਰ ਦਿਲ। ਮੈਂ ਤੀਰ ਪਿਆਰੇ ਸਤਿਗੁਰ ਦਾ, ਨਹੀਂ ਕਿਸੇ ਵੈਰੀ ਕੋਲੋਂ ਡਰਦਾ। ਮੈਨੂੰ ਜਦ ਵੀ ਗੁਰੂ ਚਲਾਉਂਦੇ ਨੇ, ਜਦ ਵੀ ਗੁਰੂ
ਚਲਾਉਂਦੇ ਨੇ, ਮੈਨੂੰ ਗੁਰੂ ਜੀ ਜਦੋਂ ਚਲਾਉਂਦੇ ਨੇ, ਵੈਰੀ ਦੀ ਰੂਹ ਜਾਵੇ ਕੰਬਦੀ। ਮੈਨੂੰ ਹਿੱਕ ਨਾਲ ਲਾ ਕੇ ਰੱਖਦੇ ਨੇ, ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ। ਮੈਨੂੰ ਹਿੱਕ ਨਾਲ ਲਾ ਕੇ ਰੱਖਦੇ ਨੇ, ਬਾਜਾਂ ਵਾਲੇ ਗੁਰੂ ਗੋਬਿੰਦ ਸਿੰਘ ਜੀ।
ਭਾਬੀ ਮੈਂ ਵੀ ਅੱਜ ਦੀ ਤੇਰੀ ਭੈਣ ਦੀ।
ਦਲਜੀਤ ਭਾਜੀ ਦੇ, ਔਰ ਜਿਹੜਾ ਕਹਿਣ ਦੇ ਮਤਲਬ ਸਾਨੂੰ ਅਤੇ ਸਾਡੇ ਕਲਾ ਨੂੰ ਕਹਿੰਦੇ ਵਾ ਪਹਿਚਾਣਦਾ ਵਾ ਔਰ ਸਾਨੂੰ ਇੱਥੇ ਤੱਕ ਲੈ ਕੇ ਆਇਆ ਵਾ। ਔਰ ਰਣਜੀਤ ਕੌਰ ਭਾਬੀ ਨੇ ਔਰ ਜੱਟ ਜੂਲੀਅਟ 3 ਦੇ ਵਿੱਚ ਮੈਂ ਕਹਿੰਦਾ ਬੱਲੇ ਬੱਲੇ ਕਰਾਈ ਆ, ਔਰ ਜਿਹਨੇ ਨਹੀਂ ਵੀ ਦੇਖੀ ਜਾ ਕੇ ਦੇਖ ਸਕਦੇ ਆ। ਰਣਜੀਤ ਕੌਰ ਭਾਬੀ ਜਿੰਦਾਬਾਦ! ਰਣਜੀਤ ਕੌਰ ਭਾਬੀ ਜਿੰਦਾਬਾਦ! ਲੈ ਵੀ ਹੁਣ ਤੁਹਾਡੀ ਰਣਜੀਤ ਕੌਰ ਭਾਬੀ ਦੀ ਆ ਰਹੀ ਆ ਜੱਟ ਜੂਲੀਅਟ 4, ਜੱਟ ਜੂਲੀਅਟ 4।
ਦੁਸ਼ਮਣੀ ਤੇਰੇ ਨਾਲ ਪੈ ਗਈ ਯਾਰੀ, ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ। ਯਾਰੀ ਵੇ ਸਤਮੇਵ ਦੀ, ਸਭ ਦੇ ਵੈਰ ਨੇ ਯਾਰੀ।
ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਉਹ ਤੂੰ ਹਿੰਦੂ ਤੇ ਮੁਸਲਮਾਨ ਸੀ ਹਿੱਕ ਨਾਲ ਲਾਉਂਦਾ, ਇੱਕੋ ਰਾਮ ਰਹੀਮ ਨੇ ਗੱਲ ਬੈ ਸਮਝਾਉਂਦਾ। ਉਹ ਚੋਰਾਂ ਨੇ ਗਲ ਪਾ ਲਿਆ ਸਾਧਾਂ ਦਾ ਬਾਣਾ, ਉਹ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਨਾਲ ਅੰਦਰ ਵੜ ਗਈ, ਤੀਜੇ ਲਲਕਾਰੇ ਨਾਲ ਨੌਂ ਮੇਰਾ ਲੈ ਗਏ, ਤੀਜੇ ਲਲਕਾਰੇ ਨਾਲ ਨੌਂ ਮੇਰਾ ਲੈ ਗਏ। ਜਿੱਥੇ ਆਣ ਕੇ ਦਰਾਂ ਦੇ ਵਿੱਚ ਵੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ, ਫਿਰਦਾ ਸ਼ਰਾਬ ਨਾਲ ਰੱਜਿਆ ਨੀ ਪੱਟੂ ਫਿਰਦਾ।
ਓ ਪਹਿਲਾ ਕੰਮ ਵੈਲੀਆਂ ਨੇ ਵੈਰ ਕੱਢਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ। ਪਹਿਲਾ ਕੰਮ ਵੈਲੀਆਂ ਨੇ ਵੈਰ ਕੱਢਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਅਸਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ, ਦਰ ਤੇ।
ਹੱਟਾ ਰੋੜੀ
ਸੁਪਨੇ ਚ ਕੱਲ੍ਹ ਦੇਖਿਆ, ਤੇਰੀ ਨਿੱਤ ਦੀ ਨਾਰਾਜ਼ਗੀ ਦਾ ਹੱਲ ਦੇਖਿਆ। ਸੁੱਤੇ ਪਏ ਨੇ ਸੁਪਨੇ ਚ ਕੱਲ੍ਹ ਦੇਖਿਆ, ਤੇਰੀ ਨਿੱਤ ਦੀ ਨਾਰਾਜ਼ਗੀ ਦਾ ਹੱਲ ਦੇਖਿਆ। ਨਿੱਤ ਰੁੱਸਦੀ ਐ ਗੁੱਸਾ ਇੱਕੋ ਵਾਰ ਕੱਢ ਦੇ, ਰੁੱਸਦੀ ਐ ਗੁੱਸਾ ਇੱਕੋ ਵਾਰ ਕੱਢ ਦੇ। ਮੈਂ ਨੀ ਛੱਡਣੀ ਸ਼ਰਾਬ ਮੈਨੂੰ, ਮੈਂ ਨੀ ਛੱਡਣੀ ਸ਼ਰਾਬ ਮੈਨੂੰ ਤੂੰ ਛੱਡ ਦੇ। ਮੈਂ ਨੀ ਛੱਡਣੀ ਸ਼ਰਾਬ ਮੈਨੂੰ ਤੂੰ ਛੱਡ ਦੇ। ਮੈਂ ਨੀ ਛੱਡਣੀ ਸ਼ਰਾਬ ਮੈਨੂੰ ਤੂੰ ਛੱਡ ਦੇ।
ਤੇ ਮਿੱਠੂ ਸਰਕਾਰ ਦਾ ਦੋਵੇਂ ਨਹੀਂ ਹੋਣੇ ਯਾਰ ਚਾਹੀਦੇ। ਹੱਡਾ ਰੋੜੀ ਸੀ ਵੇ ਦਾਰੂ ਵਾਲਾ ਠੇਕਾ, ਤਿੰਨੇ ਹੀ ਪਿੰਡੋਂ ਬਾਹਰ ਚਾਹੀਦੇ। ਲਾਈ ਲੱਕ ਤੇ ਮਿੱਠੂ ਸਰਕਾਰ ਦਾ, ਲਾਈ ਲੱਕ ਤੇ ਮਿੱਠੂ ਸਰਕਾਰ ਦਾ, ਦੋਵੇਂ ਨਹੀਂ ਹੋਣੇ ਯਾਰ ਚਾਹੀਦੇ। ਹੱਡਾ ਰੋੜੀ ਸੀ ਵੇ ਦਾਰੂ ਵਾਲਾ ਠੇਕਾ, ਤਿੰਨੇ ਹੀ ਪਿੰਡੋਂ ਬਾਹਰ ਚਾਹੀਦੇ। ਹੱਡਾ ਰੋੜੀ ਸੀ ਵੇ ਦਾਰੂ ਵਾਲਾ ਠੇਕਾ, ਤਿੰਨੇ ਹੀ ਪਿੰਡੋਂ ਬਾਹਰ ਚਾਹੀਦੇ।
ਬਾਬੇ, ਆ ਜਾ, ਖੜਾ ਬਾਬੇ। ਆ ਜਾ, ਨਾਲ ਵੀ ਆ ਜਾ।